ਹੋਰ ਯਾਰ, ਮੈਂ ਚਿੰਤਪੁਰਨੀ ਚੱਲਿਆ ਸੀ। Late night. ਕੱਲ੍ਹ ਦਾ ਰੱਖੀਏ, ਨਾਲੇ ਤੁਹਾਡੇ ਵੱਲੋਂ ਵੀ ਮੱਥਾ ਟੇਕ ਆਵਾਂਗੇ।
ਘਰ ਬੈਠਣਾ ਨਹੀਂ ਹੁੰਦਾ ਉਹਦੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਉਹਦੀ ਵੀ ਨੌਲੇਜ ਵਧੀਆ ਹੀ ਹੋਣੀ ਸਾਡੇ ਨਾਲੋਂ।
ਹਾਂਜੀ।
ਇੱਥੇ ਵੀ ਚੜਿਆ ਵਾ। ਚਲੋ ਅੰਦਰ। ਚਲੋ ਚਲੋ।
ਸਾਰਾ ਹੀ ਸਮਾਨ ਕੱਢਿਆ ਸੀਗਾ।
ਸੀਸੀਟੀਵੀ ਲੱਗੀ ਹੋਈ ਤੁਹਾਡੇ? ਸੀਸੀਟੀਵੀ ਕੈਮਰੇ ਲੱਗੇ? ਆਇਆ ਉਹਨਾਂ ਚ ਬੰਦਾ?
ਹਾਂਜੀ।
ਹਾਂਜੀ।
ਉਹ ਲੈ ਕੇ ਦਿਓ ਤਾਂ ਸੀਸੀਟੀਵੀ ਫੇ।
ਹੈਗਾ ਯਾਰ, ਦੇ ਦਿੰਦਾ ਤੁਹਾਨੂੰ। ਹੈਗੀ ਹੈ, ਮੈਂ ਕੋਲ ਲੈ ਲਈ। ਹਾਂਜੀ।
ਤੇ ਤੁਹਾਡੇ ਹੈਗੇ ਭਾਜੀ?
ਪਰ ਉਹ ਨਾ ਕਲੀਅਰ ਨਹੀਂ ਹੁੰਦਾ, ਉਹਦੇ ਤੇ ਵੀਡੀਓ ਸਹੀ ਨਹੀਂ ਗਈ।
ਕਿਉਂ?
ਵੀਡੀਓ ਕਲੀਅਰ ਨਹੀਂ ਹੋਈ।
ਉਹ ਉਹਦੇ ਬਣਾ ਲਈ ਜਾਂਦੇ ਬਲਰ ਜੀ।
ਗਹਿਣੇ ਆਹੀ ਅਲਮਾਰੀ ਚ ਸੀਗੇ?
ਨਹੀਂ ਨਹੀਂ, ਉਧਰ ਉਹ ਦਿਖਾਵਾਂ ਤੁਹਾਨੂੰ।
ਮੈਂ ਕਿਹਾ ਜਿਹੜੀ ਅੰਦਰ ਬਣਦੀ ਗਿਆ, ਹੁਣ ਮੈਂ ਕਹਿੰਦਾ ਦੇਖ ਕੇ ਫੋਨ ਚ ਲੱਗਾ ਹੋਇਆ ਸੀ। ਆਹੋ, ਮੈਂ ਰਸਤੇ ਜਾਂਦਾ ਹੋਇਆ ਗੱਲਾਂ ਕਰਦਾ।
ਉਹ ਨਹੀਂ, ਫੋਨ ਨਹੀਂ ਲੈ ਕੇ ਜਾਂਦੇ ਹੁੰਦੇ ਉਹ। ਫੋਨ ਨਹੀਂ ਲੈ ਕੇ ਜਾਂਦੇ।
ਕੱਢ ਲਿਆ ਸੀਗਾ ਉੱਥੋਂ।
ਉਹ ਬੜੇ ਛਾਤਰ
ਕੱਢ ਲਿਆ, ਲੇਕਿਨ ਬਾਅਦ ਸਰ ਪਤਾ ਲੱਗਾ ਸੋਫੇ ਤੇ ਪਿਆ ਸੀ।
ਉਹ ਨਹੀਂ, ਉਹ
10 ਲੱਖ ਦਾ ਹੋ ਗਿਆ ਕਾਕਾ।
10 12 ਤੋਲੇ ਦਾ ਕਹਿੰਦੇ ਸੋਨਾ।
10 ਤੋਂ ਉੱਪਰ ਹੀ ਚੱਲ ਗਿਆ। ਸਾਨੂੰ ਤਾਂ ਹੁਣ ਇੰਨਾ ਮਾਂ ਦੇ ਆ ਪਰਸ ਪੁਰਸ ਸਾਰੇ ਉੱਥੇ ਪਏ ਸੀ ਪੁੱਤ, ਰਜਾਈ ਤੇ ਸਾਰਾ ਖਲਾਰਾ ਪਾ ਕੇ ਆ ਸੀ ਸਾਰੇ ਪਰਸ।
ਨਗਦੀ ਤੇ ਗਹਿਣੇ ਦਾ ਕਰਕੇ 10 ਲੱਖ ਤੋਂ ਉੱਪਰ ਦਾ ਜਾਣੀ ਕਿ ਨੁਕਸਾਨ ਹੈ।
ਨਕਦੀ ਕਿੰਨੀ ਕੁ ਸੀਗੀ ਜੀ? ਨਕਦੀ ਕਿੰਨੀ ਕੁ ਲੱਗਿਆ ਕੈਸ਼?
ਕਿੰਨੀ ਕੁ ਹੋਊਗੀ ਨਕਦੀ? ਕੈਸ਼ ਕਿੰਨਾ ਹੋਊਗਾ?
ਨਗਦੀ ਸਾਡੇ ਕੋਲ ਨਾ ਅਪਰੋਕਸੀਮੇਟਲੀ ਮੇਰਾ ਪੂਰਾ ਖਰਚਾ
10 12 ਤੋਲੇ ਸੋਨਾ ਦੇ ਲਓ, ਕੋਈ 4000 ਡਾਲਰ ਦੇ ਲਓ। 80 ਕੁ ਰੁਪਏ ਰੇਟ ਹੈਗਾ ਹੁਣ।
ਨਹੀਂ, ਲੱਖ 1.5 ਲੱਖ ਕੈਸ਼ ਕਹਿ ਦਿੰਦੇ, ਡਾਲਰ ਤਾਂ ਨਹੀਂ ਬਣਾ।
ਹਾਂ, ਹੁਣ ਡਾਲਰ ਮੈਨੂੰ ਲੱਗਦਾ ਨਾ ਬੋਲੇ ਜਾ।
ਚਲੋ ਤੂੰ ਕੋਲ ਮੁਝੇ ਕਰਕੇ ਬੋਲਦੀ ਮੈਂ ਸਭ ਇੰਨਾ ਪਤਾ ਹੈ।
ਮੈਂ ਉੱਤਰ ਜਾਣਾ, 15-20 ਮਿੰਟ ਤੁਸੀਂ ਭੇਜ ਦਿਓ ਜਦੋਂ ਮਰਜ਼ੀ। ਮੈਂ ਪਾਪਾ ਨੂੰ ਮੈਂ ਆਰਸੀ ਇਹਦੇ ਨਾਲ ਲਾਈ ਹੈ।
ਨਾਲ ਫਿਰ ਨਹੀਂ ਨਹੀਂ, ਇੱਧਰ ਦੀ ਬੜੇ ਅੰਕਲ ਜੀ।
ਹਾਂਜੀ।
ਭਾਜੀ ਹੋਈ ਪਿੱਛੇ, ਭਾਜੀ ਹੋਈ ਪਿੱਛੇ। ਅੱਛਾ।
ਮਨੀ, ਮੈਂ ਤੈਨੂੰ ਆਪ ਹੀ ਭੇਜਤੀ ਵੈਸੇ ਤਾਂ, ਜੇ ਚਲਾਉਣੀ ਤਾਂ ਦੇਖ ਲਿਓ।
ਮੈਂ ਭੇਜ ਦਿੰਦਾ ਜੀ, ਚਲਾਉਣੀ।
ਚੁੱਪ ਕਰਿਓ।
ਕਿਆ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਮੰਗਤ ਰਾਮ ਜੀ।
ਕਿਹੜਾ ਮਹੱਲਾ ਜੀ ਇਹ?
ਇਹ ਦਸ਼ਮੇਸ਼ ਨਗਰ।
ਠੀਕ ਹੈ ਜੀ, ਕੀ ਗੱਲਬਾਤ ਹੋਈ ਘਰ?
ਗੱਲਬਾਤ ਜੀ, ਅਸੀਂ ਮੈਰਿਜ 'ਤੇ ਗਏ ਸੀ ਕੱਲ੍ਹ 11:30 ਵਜੇ ਅਤੇ ਮੈਰਿਜ ਤੋਂ ਬਾਅਦ ਅਸੀਂ ਸ਼ਾਮੀ ਆਏ 5 ਕੁ ਵਜੇ। 5 ਵਜੇ ਆਏ ਅਤੇ ਅਸੀਂ ਚਾਬੀ ਮੇਰੀ ਮਤਲਬ ਮਕਾਨ ਦੀ ਉਹ ਪੜੋਸੀਆਂ ਨੂੰ ਦੇ ਦਿੱਤੀ ਸੀ। ਪੜੋਸੀਆਂ ਕੋਲ ਚਾਬੀ ਅਸੀਂ ਲਈ, ਆ ਕੇ ਲੈ ਕੇ ਅਤੇ ਗੇਟ ਜਿਹੜਾ ਖੋਲ੍ਹਿਆ ਅਤੇ ਅੰਦਰੋਂ ਕੁੰਡੀ ਲੱਗੀ ਹੋਈ ਸੀ। ਸਾਨੂੰ ਇੱਥੋਂ ਡਾਊਟ ਜਿਹਾ ਹੋ ਗਿਆ ਵੀ ਅੰਦਰ ਜਿਹੜੀ ਕੁੰਡੀ ਲੱਗੀ ਵੀ ਇਹ ਕੋਈ ਚੱਕਰ ਹੋ ਗਿਆ। ਕੁੜੀ ਸਾਡੇ ਤੇ ਲੱਗ ਪਈ ਰੋਣ ਵੀ ਕਹਿੰਦੀ ਵੀ ਕੋਈ ਚੱਕਰ ਹੋ ਗਿਆ। ਫਿਰ ਅਸੀਂ ਮੁੰਡੇ ਆਪਣੇ ਗੁਆਂਢੀਆਂ ਦੇ ਆਏ, ਉਹਨਾਂ ਨੂੰ ਪਿੱਛੇ ਚੜ੍ਹ ਕੇ ਇੱਦਾਂ ਮਤਲਬ ਅੰਦਰ ਐਂਟਰ ਕੀਤੀ, ਐਂਟਰ ਖੋਲ੍ਹ ਕੇ ਕੁੰਡਾ ਖੋਲ੍ਹਿਆ। ਫਿਰ ਜਦੋਂ ਕੁੰਡਾ ਖੋਲ੍ਹ ਕੇ ਅੰਦਰ ਅੰਦਰ ਗਏ ਤਾਂ ਇਹ ਟੁੱਟਾ ਪਿਆ ਸੀ, ਲਾਈਟਾਂ ਜਗਦੀਆਂ ਸੀ, ਪੱਖੇ ਚੱਲਣ ਡਿਆ ਸੀ ਅਤੇ ਅੰਦਰ ਸਭ ਖਲਾਰਾ ਖਲੂਰਾ ਸਮਾਨ। ਉਹਨੇ ਲੋਕਰ ਤੋੜਿਆ, ਲੋਕਰ ਤੋੜ ਕੇ ਤਕਰੀਬਨ ਸਾਡਾ ਤਕਰੀਬਨ 10 ਲੱਖ ਪਲੱਸ ਮਤਲਬ ਨੁਕਸਾਨ ਸਾਡਾ ਹੋ ਗਿਆ ਮਤਲਬ।
ਕੀ ਕੀ ਲੱਗੇ ਅੰਕਲ ਜੀ?
ਸੋਨਾ ਸੀ, ਫਿਰ ਕੈਸ਼ ਸੀ, ਹਾਂਜੀ, ਡਾਲਰ ਸੀ, ਆਪਣੇ ਕਰੰਸੀ ਥੋੜ੍ਹੀ ਜਿਹੀ ਉਹ ਲੈ ਗਏ।
ਸੋਨਾ ਕਿੰਨੇ ਕੁ ਤੋਲਾ ਸੀ, ਤੋਲੇ ਤੋਲੇ ਸੀਗਾ?
ਸੋਨਾ 10 ਤੋਂ ਉੱਪਰ ਹੀ ਹੋਣਾ ਜੀ।
ਕਿੰਨਾ ਕੁ ਨੁਕਸਾਨ ਹੋਇਆ ਜੀ ਆਪਣਾ ਟੋਟਲ?
ਹਾਂਜੀ।
ਕਿੰਨਾ ਕੁ ਨੁਕਸਾਨ ਹੋਇਆ ਟੋਟਲ?
ਨੁਕਸਾਨ ਟੋਟਲ ਤਾਂ 10 ਲੱਖ ਤੋਂ ਉੱਪਰ ਹੀ ਆ।
ਠੀਕ ਹੈ ਜੀ, ਤੇ ਪੁਲਿਸ ਨੂੰ ਇਤਲਾਹ ਦੇ ਦਿੱਤੀ?
ਹਾਂਜੀ, ਕੰਪਲੇਂਟ ਰਾਤੀ ਲਿਖਾਈ ਸੀ, ਪੁਲਿਸ ਆਈ ਸੀ, ਉਹ ਦੇਖੀ ਉਹਨਾਂ ਨੇ, ਉਹਨੂੰ ਫੁਟੇਜ ਵੀ ਦਿਖਾਈ ਆਪਣੀ ਆ, ਸਾਡੇ ਕੈਮਰੇ ਲੱਗਾ ਸੀ ਗੁਆਂਢੀਆਂ ਦੇ, ਉਹਦੇ ਵਿੱਚ ਉਹਨੇ ਦੇਖਿਆ, ਉਹ ਉਹਨਾਂ ਨੇ ਪਛਾਣ ਵੀ ਲਿਆ। ਉਹ ਕਹਿੰਦੇ ਸਾਲਾ ਫੜ ਨਹੀਂ ਹੁੰਦਾ, ਇਹ ਕਈ ਵਾਰ ਅੱਗੇ ਵੀ ਚੋਰੀਆਂ ਕੀਤੀਆਂ ਨੇ ਅਤੇ ਕਹਿੰਦੇ ਉਹੀ ਆ ਲੱਭ ਦੋ ਦੋ ਜਣੇ ਸੀ ਆਪਸ ਵਿੱਚ, ਕਹਿੰਦੇ ਉਹੀ ਆ, ਉਹੀ ਆ, ਇੱਦਾਂ ਕਰਨ ਲੱਗ ਪਏ।
ਕੀ ਸੀਸੀਟੀਵੀ ਵਿੱਚ ਕਿੰਨੇ ਚੋਰ ਨਜ਼ਰ ਆ ਰਹੇ ਆ?
ਉਹਦੇ 'ਚ ਇਕੱਲਾ ਇੱਕੋ ਹੀ ਆ ਰਿਹਾ ਜੀ, ਇੱਕੋ ਹੀ। ਉਹ ਐਂਟਰ ਵੀ ਕੀਤਾ ਅਤੇ ਜਦੋਂ ਗਿਆ ਬਾਹਰ ਸਮਾਨ ਇਕੱਠਾ ਕਰਕੇ ਉਹ ਡਿੱਗੀ ਜਿਹੀ ਬਣਾ ਕੇ ਅਤੇ ਸ਼ਾਲ ਦੇ ਵਿੱਚ, ਸਾਡੀ ਬੇਟੀ ਦਾ ਸ਼ਾਲ ਸੀ, ਉਹਦੇ 'ਚ ਇੱਕ ਸਮਾਨ ਲਪੇਟ ਕੇ ਜਾ ਰਿਹਾ ਸੀ, ਇੱਧਰ ਦੀ ਜਾ ਰਿਹਾ ਸੀ ਅਤੇ ਇੱਧਰ ਦੀ ਆਇਆ ਸੀ ਉਹ ਇੱਧਰ ਨੂੰ ਜਾ ਰਿਹਾ ਸੀ।
ਤੇ ਆਪਣਾ ਪਰਨਾ ਛੱਡ ਗਿਆ ਜੀ?
ਆਪਣਾ ਪਰਨਾ ਛੱਡ ਗਿਆ ਉਹ ਇੱਥੇ ਆਪਣੇ ਨਾਲ।
ਤੁਹਾਨੂੰ ਕਿਸੇ ਤੇ ਸ਼ੱਕ ਵਗੈਰਾ ਜਾਂ ਕਿਸੇ ਤੇ ਕੁਛ ਹੈਗਾ ਡਾਊਟ?
ਡਾਊਟ ਸਾਨੂੰ ਹਜੇ ਤਾਂ ਦੇਖਿਆ ਨਹੀਂ ਕਦੀ ਉਹ। ਹਾਂਜੀ।
ਕੀ ਮੰਗ ਕਰਦੇ ਹੋ ਪੁਲਿਸ ਪ੍ਰਸ਼ਾਸਨ ਤੋਂ?
ਮੰਗ ਕਰਦੇ ਵੀ ਉਹਨੂੰ ਘੱਟ ਜਲਦ ਤੋਂ ਜਲਦ ਫੜਿਆ ਜਾਵੇ ਅਤੇ ਸਾਡਾ ਜਿਹੜਾ ਸਮਾਨ ਵਾਪਸ ਕੀਤਾ ਜਾਵੇ, ਅਸੀਂ ਇਹ ਮੰਗ ਕਰਦੇ ਹਾਂ।
ਜੀ, ਕਿਆ ਨਾਮ ਹੈ ਜੀ ਤੁਹਾਡਾ?
ਮੇਰਾ ਪਵਿੱਤਰਦੀਪ ਸਿੰਘ, ਮੈਂ ਕਾਉਂਸਲਰ ਹਾਂ 24 ਨੰਬਰ ਵਾਰਡ 'ਚ।
ਕਾਂਸੀ ਸਾਹਿਬ, ਕਿਸ ਤਰ੍ਹਾਂ ਵੇਖਦੇ ਹੋ ਲਗਾਤਾਰ ਸ਼ਹਿਰ ਦੇ ਵਿੱਚ ਜਿਹੜੀਆਂ ਚੋਰੀ ਦੀਆਂ ਘਟਨਾਵਾਂ ਦੇ ਵਿੱਚ ਇਜ਼ਾਫਾ ਹੁੰਦਾ ਜਾ ਰਿਹਾ ਜੀ?
ਦੇਖੋ, ਸ਼ਹਿਰ ਦੇ ਨਾਲ ਨਾਲ ਮੈਂ ਆਪਣੇ ਵਾਰਡ ਦੀ ਵੀ ਗੱਲ ਕਰਦਾ ਵੀ ਕੰਟੀਨਿਊਸਲੀ ਮੇਰੇ ਵਾਰਡ ਵਿੱਚ 2 ਤੋਂ 3 ਚੋਰੀਆਂ ਜਿਹੜੀਆਂ ਤਕਰੀਬਨ ਵਾਰਦਾਤਾਂ ਉਹ ਐਵਰੀਡੇ ਹੈਪਨਿੰਗ ਹੈ ਇੱਥੇ ਦੀ ਤੇ ਰੋਜ਼ ਹੁੰਦੀਆਂ, ਔਰ ਪੁਲਿਸ ਪ੍ਰਸ਼ਾਸਨ ਦੇ ਕੰਨਾਂ ਦੇ ਉੱਤੇ ਜੂੰ ਨਹੀਂ ਸਰਕੀ। ਮੈਂ ਜਿਹੜਾ ਇਹ ਇੰਸੀਡੈਂਸ ਇੱਥੇ ਆਪਾਂ ਖੜ੍ਹੇ ਹਾਂ ਹੁਣ, ਇਹ ਦੁਪਹਿਰ ਦੇ 1:30 ਵਜੇ ਹੋਇਆ, ਔਰ ਉਸ ਚੋਰ ਦੇ ਇੰਨੇ ਕੁ ਜ਼ਿਆਦਾ ਮਤਲਬ ਕਹਿ ਸਕਦੇ ਹੋ ਵੀ ਹੱਥ ਖੁੱਲ੍ਹਾ ਸੀ, ਉਹ ਬੰਦਾ 27 ਤੋਂ 28 ਮਿੰਟ ਇਸ ਘਰ ਦੇ ਅੰਦਰ ਆ। 1:30 ਤੋਂ 2 ਵਜੇ ਜੇ ਬੰਦਾ ਆਪਣਾ ਦਿਨੇ ਘਰ ਨਹੀਂ ਛੱਡ ਕੇ ਜਾ ਸਕਦਾ ਕਿਤੇ ਖਾਲੀ, ਤਾਂ ਫਿਰ ਸ਼ਾਮ ਨੂੰ ਬੰਦਾ ਰਾਤ ਨੂੰ ਕਿੱਥੇ ਜਾਊਗਾ? ਹਰੇਕ ਦੀ ਆਪਣੀ ਰਿਸ਼ਤੇਦਾਰੀਆਂ ਆ, ਬੰਦੇ ਦਾ ਸਮਾਜ 'ਚ ਵਿਚਰਨਾ ਹੁੰਦਾ, ਬੰਦੇ ਨੇ ਕਿਤੇ ਨਾ ਕਿਤੇ ਜਾਣਾ ਹੁੰਦਾ। ਔਰ ਪੁਲਿਸ ਜਿਹੜੀ ਆ ਉਹ ਖਹਿਰਾ ਸਾਹਿਬ ਵਰਗੇ ਨੂੰ, ਭਾਨੇ ਸਿੱਧੂ ਵਰਗੇ ਨੂੰ ਫੜਨ 'ਤੇ ਲੱਗੀ ਹੈ। ਮੈਨੂੰ ਤਾਂ ਸਮਝ ਨਹੀਂ ਲੱਗਦੀ ਵੀ ਮਤਲਬ ਪਾਕਿਸਤਾਨ ਵਰਗੇ ਹਾਲਾਤ ਹੋ ਗਏ ਸਾਡੇ ਵਾਰਡ ਦੇ ਵਿੱਚ। ਕੱਲ੍ਹ ਪਰਸੋਂ ਦੀ ਮੈਂ ਗੱਲ ਕਰਦਾ, ਪਿੱਪਲਾਂ ਵਾਲੀ ਚੋਰੀ ਹੋਈ ਇੱਕ, ਮੇਰੇ ਘਰ ਦੇ ਨਾਲ ਹੀ ਇੱਕ ਗ੍ਰੀਨ ਐਵਨਿਊ ਕਲੋਨੀ ਆ, ਉੱਥੇ ਚੋਰੀ ਹੋਈ, ਅੱਜ ਇੱਥੇ ਹੋ ਗਈ। ਮੈਨੂੰ ਸਮਝ ਨਹੀਂ ਲੱਗਦਾ ਵੀ ਆਪਾਂ ਕਰੀਏ ਕੀ। ਔਰ ਬਾਰ-ਬਾਰ ਹਾਊਸ ਦੇ ਵਿੱਚ ਔਰ ਬਾਰ-ਬਾਰ ਜਦੋਂ ਵੀ ਕਿਸੇ ਵੀ ਅਥਾਰਟੀ ਦੇ ਨਾਲ ਮੇਰੀ ਗੱਲ ਹੁੰਦੀ ਹੈ, ਰਿਕਾਰਡ ਦੇ ਉੱਤੇ ਆ ਵੀ ਮੈਂ ਬੜਾ ਇਹਨਾਂ ਨੂੰ ਜ਼ੋਰ ਪਾਉਂਦਾ ਵੀ ਮੇਰਾ ਜਿਹੜਾ ਵਾਰਡ ਹੈ ਉਹ ਆਊਟਰ ਵਾਰਡ ਹੈ, ਵੀ ਨਾਲ ਹੀ ਸ਼ਾਮ 84 ਹਲਕਾ ਸ਼ੁਰੂ ਹੋ ਜਾਂਦਾ, ਖੁੱਲ੍ਹਾ ਖੁੱਲ੍ਹਾ ਏਰੀਆ, ਵੀ ਉਹਦੇ ਨਾਲ ਤਕਰੀਬਨ ਵੀ ਇੱਥੇ PCR ਦੀ ਪੈਟਰੋਲਿੰਗ ਚਾਹੀਦੀ ਹੈ। ਇੱਕ ਅੱਧਾ ਦਿਨ ਹੁੰਦੀ ਹੈ, ਮੁੜ ਕੇ ਬੰਦੇ ਆਉਣੋਂ ਹਟ ਜਾਂਦੇ। ਤਾਂ ਬੜਾ ਬੁਰੇ ਹਾਲਾਤ ਇੱਦਾਂ ਲੱਗ ਰਿਹਾ ਵੀ ਆਪਾਂ ਨਾ ਜਿੱਦਾਂ ਕਿਸੇ ਬੰਗਲਾਦੇਸ਼ ਪਾਕਿਸਤਾਨ 'ਚ ਘੁੰਮਦੇ ਪਏ ਵੀ ਉਹ ਹਾਲਾਤ ਹੋਏ ਪਏ ਆ।